ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਤੇ ਅੱਜ ਦੀ ਵਲੌਗ ਦੇ ਵਿੱਚ।
ਐ ਨੀ ਸਵਾਗਤ ਕਰਨਾ ਐ। ਹਾਂ,
ਠੀਕ ਹੈ, ਅੱਜ ਦਾ ਵਲੌਗ ਆ ਜਿਹੜਾ ਉਹ ਮੈਂ ਨਿਊ ਸੂਟ ਪਾਇਆਗਾ, ਇਹਦੀ ਡਿਟੇਲ ਤੁਹਾਨੂੰ ਦੇਣੀ ਆ। ਠੀਕ ਹੈ, ਵੀਡੀਓਜ਼ ਵਗੈਰਾ ਬਣਾਉਣੀਆਂ ਨੇ, ਮਸਤੀ ਕਰਨੀ ਆ।
ਸਵਾਗਤ ਸਹੀ ਗੱਲ ਹੈ ਨਾ ਹਨਾ?
ਕੀ ਕਿਹਾ, ਕਿਵੇਂ ਕਰਨਾ ਸਵਾਗਤ?
ਕਾਹਦੇ ਵਾਸਤੇ ਕਰਾਂ?
ਸਾਰੀਆਂ ਵੀਡੀਓ ਕਲਿੱਪਸ ਐਡ ਹੋਣੀਆਂ ਚਾਹੀਦੀਆਂ। ਪਹਿਲਾਂ ਤਾਂ ਮੈਂ ਸੂਟ ਬਾਰੇ ਨੌਲੇਜ ਦੇ ਦਾਂ, ਹਨਾ। ਹਾਂਜੀ, ਅੱਛਾ, ਆਪਾਂ ਆਹ ਵਾਲਾ ਸੂਟ ਜਿਹੜਾ ਹੈਗਾ ਤਿਆਰ ਕੀਤਾ ਹੈਗਾ, ਤੁਸੀਂ ਦੇਖ ਸਕਦੇ ਹੋ ਸਲਵਾਰ ਤੇ ਵਰਕ ਆ, ਠੀਕ ਆ। ਜਾਰਜੱਟ ਦੀ ਨਾਲ ਸ਼ਰਟ ਹੈ ਤੇ ਬਾਹਾਂ ਤੇ ਆਪਾਂ ਡਿਜ਼ਾਈਨਿੰਗ ਕੀਤੀ ਹੈ ਬਹੁਤ ਹੀ ਜ਼ਿਆਦਾ ਸੋਹਣੀ, ਤੇ ਪਿਓਰ ਇਹਦੇ ਨਾਲ ਹੈਗਾ ਜਿਹੜਾ ਹਾਫ ਪਿਓਰ ਦਾ ਦੁਪੱਟਾ ਹੈਗਾ। ਬਾਕੀ ਇੰਸਟਾ ਤੇ ਇਹਦੀਆਂ ਸਾਰੀਆਂ ਵੀਡੀਓਜ਼ ਅਪਲੋਡ ਕੀਤੀਆਂ ਜਾਣਗੀਆਂ, ਤੁਸੀਂ ਉੱਥੇ ਦੇਖ ਸਕਦੇ ਹੋ। ਠੀਕ ਹੈ ਜੀ। ਤੇ ਅੱਜ ਜੁਝਾਰ ਦੀ ਮਾਸੀ ਆਈ ਹੋਈ ਆ, ਜਿਹੜੇ ਕਹਿੰਦੇ ਹੁੰਦੇ ਇਹ ਮਾਸੀ ਵਰਗੀ ਆ, ਇਹਨੂੰ ਕੈਮਰੇ ਤੋਂ ਅਲਰਜੀ ਆ, ਪਰ ਅਸੀਂ ਅਲਰਜੀ ਬਰਕਰਾਰ ਰੱਖਾਂਗੇ।
ਹੱਥ ਪਰਾ ਕਰ ਇਹਦਾ ਫੜ ਕੇ, ਹੱਥ ਪਰਾ ਕਰੀ ਗਗਨ।
ਹੱਥ ਬੜਾ ਕਰ ਯਾਰ ਇਹਦਾ।
ਨਾ ਯਾਰ, ਯਾਰ ਨਹੀਂ।
ਆ ਲਓ, ਇਹ ਜੁਝਾਰ ਦੀ ਮਾਸੀ ਆ, ਤੁਸੀਂ ਦੱਸੋ ਜੁਝਾਰ ਇਹਦੇ ਵਰਗਾ ਗਾ?
ਗਗਨ ਕਰੀ ਮੂੰਹ ਤਾਂ ਕਰੀ, ਮੂੰਹ ਤਾਂ ਕਰਦਾ ਫੜ ਫੜ ਕਰਦੀ ਗਗਨ।
ਹੈਲੋ ਆਰਿਫ,
ਉਹ ਹਜੇ ਹਜੇ ਨਹੀਂ, ਜਦੋਂ ਸੋਹਣੇ ਬਣਦੇ ਨੇ।
ਜਦੋਂ ਸੋਹਣੇ ਜਿਹੇ ਬਣ ਕੇ ਦੇਖੋ ਯਾਰ, ਹੱਦ ਆ ਯਾਰ, ਸੋਹਣੇ ਆਪਾਂ ਨੂੰ ਕੀ ਹੋਇਆ?
ਸੋਹਣੇ ਮਾਰੇ ਫਿਲਟਰ ਲਾ ਦਾਂਗੇ।
ਆ ਦੇਖ, ਮੈਂ ਤੇ ਗਗਨ ਤਾਂ ਹੀ ਆਉਂਦੀ ਰਹਿੰਦੀ। ਆ ਜਾ ਗਗਨ, ਆ ਦੇਖ, ਅਸੀਂ ਤਾਂ ਹੀ ਫਿਰਦੇ ਰਹਿੰਦੇ ਆ, ਅਸੀਂ ਤਾਂ ਮਸਤ ਮਲੰਗ ਬੰਦੇ ਆ, ਹਨਾ ਵੀ।
ਕੀ ਕਰ ਇੱਕ ਵਾਰੀ ਝਾਕ ਕੇ ਫਿਰ ਹਾਂ,
ਉਹ ਦੇਖ, ਸੋਫਾ ਲਈ ਜਾਂਦੀ ਆ, ਦੇਖ।
ਉਹ ਦੇਖੋ ਇੱਧਰ ਸਾਡੀਆਂ ਕੁੜੀਆਂ ਅੱਜ ਸੋਫਾ ਲਿਆ ਰਹੀਆਂ ਨੇ ਥੱਲੇ, ਕਿਉਂਕਿ ਆਪਾਂ ਦਿਲਜੀਤ ਦੋਸਾਂਝ ਤੇ ਨੀਰੂ ਬਾਜਵਾ ਦੀ ਵੀਡੀਓ ਦੇਖ ਲਈ, ਠੀਕ ਆ, ਉਹ ਤੋਂ ਇਨਸਪਾਇਰ ਹੋ ਚੁੱਕੇ ਆ ਆਪਾਂ, ਕਿਉਂਕਿ ਵੀਡੀਓ ਸਾਨੂੰ ਬਹੁਤ ਹੀ ਜ਼ਿਆਦਾ ਪਸੰਦ ਆਈ, ਤਾਂ ਉਹ ਤੇ ਅੱਜ ਵੀਡੀਓ ਬਣੂਗੀ।
ਲੈ ਫੜਾ ਕਰ ਲੋ ਕੰਮ, ਕਰ ਲੋ ਕੰਮ,
ਕਰ ਲਓ, ਜਾਓ ਜਾਓ, ਕਰ ਲਓ ਕੰਮ।
ਜਾਓ।
ਕਿ ਦੇਖਣਗੇ ਸਾਰੇ, ਦੇਖਣਗੇ ਨਾ ਵੀਡੀਓਜ਼, ਵੀਡੀਓ ਬਣਦੀ ਦੇਖਣਗੇ, ਫਿਰ ਮੈਂ ਨਹੀਂ ਬਣਾਉਂਦੀ ਕਹਿੰਦੇ।
ਇਹ ਮੈਂ ਨਹੀਂ ਬਣਾਉਂਦਾ।
ਲੈ ਆਡੀਅੰਸ ਤਾਂ ਹੁੰਦੀ ਆੜੀ।
ਨਾ ਨਾ, ਸੱਚੀ ਗੱਲ ਇਹ ਮੈਂ ਨਹੀਂ ਬਾਈ, ਨਾ ਨਾ ਨਾ,
ਆਹ ਵੀਰੇ, ਇਹ ਕੀ ਕੌਨਫੀਡੈਂਸ ਲੈਵਲ ਹੋਣਾ ਚਾਹੀਦਾ ਬੰਦੇ 'ਚ।
ਹਾਂ ਹੈ, ਹਾਂ, ਇਹ ਤਾਂ ਗਲਤ
ਚਾਚਾ ਸ਼ਰਮਾ ਗਿਆ। ਚਾਚਾ ਸ਼ਰਮਾ ਗਿਆ। ਗਲਤ ਗੱਲ ਆ ਵੀਰੇ।
ਇਹ ਮੈਂ ਇੱਥੋਂ ਬਣਦੀ ਨਹੀਂ ਜੇ ਬਾਲੇ ਬੈਠੇ ਹੁਣ।
ਗੱਲ ਆ। ਇੱਕ ਵਾਰ ਦੇਖ ਲੀਜੀਏ, एक बार देख लीजिए, 5-7 लाख दे दीजिए, दीवाना तो हम खुद बना देंगे, हैं, अपनी प्रॉपर्टी हमारे नाम कर दीजिए।
ਜਾਓ ਇਹ ਤੁਸੀਂ ਐਂ ਕਰੋ, ਸਾਰੇ ਜਣੇ ਕਹਾਂ ਜਾਓ। ਹਾਂ ਜਾਓ, ਚਲੋ ਬਹਿ ਬਹਿ ਕੇ ਮੈਨੂੰ ਗੱਲਾਂ ਗੱਲਾਂ ਕਰਕੇ ਜਾਓ। ਹਾਂ, ਤੇ ਤੁਹਾਨੂੰ ਵੀਡੀਓ ਦਿਖਾਵਾਂਗੇ।
एक बार देख
ਆਏ ਨੀ ਵੀਰੇ, ਫੇਸ ਟੂ ਫੇਸ ਦੇਖਣਾ
ਹਾਂ ਚਲੋ,
लीजिए।
ਆਰਿਫ ਦੇਖਿਆ, ਆਰਿਫ ਹੱਸੇ ਦਾ।
खान सूरी ਚੱਲਿਆ ਨਹੀਂ ਕਰਦੇ। एक बार देख, ਸਾਰੇ ਬੋਲੋ, एक बार देख लीजिए, दीवाना तो हम खुद बना देंगे, 5-10 लाख दे दीजिए, अपनी प्रॉपर्टी मेरे नाम कर दीजिए।
ਇੱਕ ਨਹੀਂ, 1 ਕਰੋੜ ਦੇ ਦੀਜੀਏ।
ਇਹਦੇ ਕੋਲ ਪੈਸਾ ਬਹੁਤ ਹੈ, ਇਹਦੇ ਕਾਰਡ ਕੂਡ ਖੋਲੋ।
ਹਾਂ, ਗੱਲ ਪੱਕੀ, ਇਹਦੇ ਕੋਲ ਪੈਸਾ ਬਹੁਤ ਆ, ਵਾਲਾ ਪਰ ਪੈਸਾ ਇਹਦੇ ਕੋਲੇ,
ਹਾਂ ਹਾਂ, ਪੈਸੇ ਹੀ ਪੈਸਾ
ਅੱਛਾ ਜੀ,
ਲਾ ਕੇ ਨਹੀਂ ਰਾਜੀ ਇਹ 1 ਰੁਪਿਆ।
ਇਹਦੇ ਕੋਲ।
ਜੇ 1 ਰੁਪਿਆ ਖਰਚੇ ਕਰਤਾ ਇਹਨੇ ਤੇ ਤਾਂ ਘਾਟਾ ਪੈ ਜਾਂਦਾ।
ਇਹ ਨਾ ਰਾਜੂ ਐ ਕਰਣ, ਇਹ ਨਾ ਘਰੇ ਭੋਰਾ ਪੱਟੀ ਬੈਠੀ ਆ, ਉਹਨੂੰ ਇਹ ਭਰੀ ਜਾਂਦੀ ਆ ਡੇਲੀ।
ਕਮਾਲ ਆ। ਆਹਾਂ, ਕਮਾਲ ਆ।
ਹਾਂ ਬਸ ਹੁਣ ਅਸੀਂ ਕਿਸੇ ਨੂੰ ਘਰ ਨਹੀਂ ਦੱਸਣਾ, ਨਾ ਹੀ ਉਹ ਭੋਰਾ ਦੱਸਣਾ ਕਿੱਥੇ ਆ, ਕਿਉਂਕਿ ਫਿਰ ਚੋਰੀ ਹੋ ਸਕਦੀ ਹੈ।
ਹਾਂ ਹਾਂ,
ਇਹ ਕੁੜੀ ਚੱਕੀ ਜਾਊ ਫਿਰ।
ਹੈਂ,
ਹੁਣ ਤਾਂ ਹੀ ਚੱਕ ਲਈ।
एक बार देख लीजिए।
ਉਹ ਨਹੀਂ ਯਾਰ, ਪਹਿਲਾਂ ਇੱਕ ਛੱਡ ਦੋ, ਫੇਰ ਦਿਖਾਊ।
और बात जुझार, और बात जुझार, और बात, और बात, एक बार देख।
ਆ ਬਸ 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 ਬਸ। ਚੱਲ ਜੀ ਬਈ।
ਚਲੋ ਗਗਨ।
ਕੀ ਸਹੀ ਕਿਹਾ ਇਹਨਾਂ ਨੇ? ਦੱਸੋ ਹੁਣ, ਬੋਲਦੀਆਂ ਨਹੀਂ।
ਕੁਝ ਨਹੀਂ ਸਹੀ ਕਿਹਾ। ਮੈਂ ਤਾਂ ਦੇਖਿਆ ਹੀ ਨਹੀਂ ਸੀਨ ਉਧਰ, ਉਹਨੇ ਦੇਖਿਆ ਉਹ ਸਹੀ ਆ।
ਕੀ ਸੀ?
ਬਾਂਹ ਫੜ ਕੇ ਪਰਾਂ ਕਰਤੀ ਵੀਰੇ ਨੇ।
ਵੀਰਾ ਤਾਂ ਤੇਰਾ ਹੀ ਹੈ, ਵੀਰਾ ਤਾਂ ਬਹੁਤ ਖਰਾਬ ਬੰਦਾ ਹੈ ਵੀਰਾ ਤਾਂ। ਠੀਕ ਹੈ।
ਠੀਕ ਆ।
ਹਾਂ, ਤਾਂ ਬਲੌਗ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਗੇ ਵਾਲੀ ਜਿਹੜੀ ਕਲਿੱਪ ਆ ਉਹ ਤਿਆਰ ਕੀਤੀ ਜਾਵੇ। ਇੱਕ ਵਾਰ ਦੇਖ ਲੀਜੀਏ।
ਓਏ ਆਰਿਫ, ਉਰੇ ਆ ਪੁੱਤ, ਉਰੇ ਆ।
ਇਹ ਪੁੱਤ ਆਪਣੀ ਉਹ ਸਟਾਰਟ ਆਪਾਂ ਉਹ ਬਣਾਇਆਗਾ, ਕੀ ਕਹਿੰਦੇ ਹੁੰਦੇ ਆ ਉਹਨੂੰ, ਵੀਡੀਓ ਬਣਾਉਣ ਵਾਸਤੇ ਕੀ ਬਣਾਉਂਦੇ ਹੁੰਦੇ ਆ ਰਿੱਕੀ?
ਤੂੰ ਤੇ ਜਾਨੀ ਆ ਤੂੰ WhatsApp ਤੇ ਮੈਸੇਜ ਭੇਜਾਂ
ਸੈਟਅਪ।
ਹੈ
ਹੈ?
ਸੈਟਅਪ।
ਸੈਟਅਪ। ਇਹ ਆਪਾਂ ਸੈਟਅਪ ਤਿਆਰ ਕੀਤਾ ਆਰਿਫ।
ਮੈਂ ਹੁਣ ਗਰੁੱਪ ਬਣਾ ਕੇ ਮੈਸੇਜ ਕਰਾਂ WhatsApp ਤੇ ਵੀ ਤਾਂ ਲੱਗ ਜਾ।
ਹਾਂ, ਇਹ ਗਰੁੱਪ ਬਣਾ ਕੇ ਚਲੋ ਆਡੀਅੰਸ ਨੂੰ ਉੱਪਰ ਭੇਜਣ ਦੀ ਤਿਆਰੀ ਹੋ
ਓਏ,
ਆ ਇੱਧਰ ਆ, ਚੱਲ ਚੱਲੀਏ ਯਾਰ, ਬੇਇੱਜ਼ਤੀ ਹੋਈ ਜਾਂਦੀ ਆ।
ਰਹੀ ਆ। ਆਡੀਅੰਸ ਜਾਓ ਉੱਪਰ।
ਕੀ ਹੋਈ ਜਾਂਦੀ ਆ?
ਆਡੀਅੰਸ ਤੁਹਾਨੂੰ ਬੁਲਾਇਆ ਜਾਊਗਾ, ਤੁਹਾਨੂੰ ਦੁਬਾਰੇ ਬੁਲਾਇਆ ਜਾਊਗਾ ਸਾਰਿਆਂ ਨੂੰ।
ਬੇਇੱਜ਼ਤੀ ਹੋਈ ਜਾਂਦੀ ਆ ਬਾਰ ਬਾਰ।
ਰਾਜੂ, ਤੂੰ ਵੀ ਇਹਨੂੰ ਬਾਹਰ ਘੁਮਾ ਜਵਾਕ ਨੂੰ।
ਉੱਪਰ ਹੀ ਆ ਦੀਦੀ, ਉੱਪਰ ਆ ਜਾ।
ਠੀਕ ਹੈ, ਠੀਕ ਹੈ।
ਆ ਲੈਣ ਬਣਾ ਕੇ ਰੀਲ ਕਰ।
ਆਰਿਫ ਜਾ ਪੁੱਤ, ਚਲੋ ਚਲੋ, ਇਹਨੂੰ ਬੈਠਾ ਰਹਿਣ ਦੋ।
ਓਏ ਯਾਰ, ਬੱਚਾ ਨੂੰ ਬੈਠਾ
ਮੇਰਾ where is my second phone? एक बार देख लीजिए, एक बार देख।
ਯਾਰ ਵੀ ਕਹਿੰਦਾ ਮੈਨੂੰ ਐ ਨਿਕਲ ਕੋਈ।
लास्ट चांस दे दीजिए, ऐसे मत करो, लास्ट चांस दे दीजिए।
ਮੰਮੀ ਯਾਰ, ਇੰਨੀ ਸੋਹਣੀਆਂ ਵੀਡੀਓ ਬਣੀਆਂ ਨੇ ਯਾਰ।
ਮੈਨੂੰ ਸਹੀ ਨਹੀਂ ਲੱਗੀ ਲਾਸਟ ਵਾਰੀ, ਇੱਕ ਇੱਕ ਵਾਰੀ ਲਾਸਟ ਚਾਂਸ।
ਉਹ ਕੀ ਸਹੀ ਨਹੀਂ ਲੱਗਿਆ ਇਹਦੇ ਵਿੱਚ ਹੁਣ? ਇਹ 20 ਵਾਰੀ ਤੋਂ ਇੱਕ ਵੀਡੀਓ ਬਣਵਾ ਲਈ ਮੈਥੋਂ।
ਚਲ ਕੋਈ ਨਾ, ਇੰਨੇ ਕੁ ਟੇਕ ਤਾਂ ਚੱਲਦੇ ਆ ਫਿਰ ਵੀ, ਆਪਾਂ ਕਿਹੜਾ ਪੱਕੇ ਐਕਟਰ ਆ। ਅੱਜ ਦੁਬਾਰੇ ਇੱਕ ਵਾਰੀ, ਬਸ ਇੱਕ ਵਾਰੀ ਹੈ ਕਿ ਨਹੀਂ?
ਕਿੱਥੇ ਬਹਿ ਕੇ ਬਣਾਉਣੀ ਹੈ?
ਇੱਥੇ ਬਹਿ ਕੇ ਬਣਾਵਾਂਗੇ।
ਤੇ ਮੰਮੀ ਉਹ ਬਣਾਉਣਾ।
ਇੱਕ ਵਾਰੀ ਲਾਸਟ।
ਮੈਂ ਇੰਨੀ ਤੈਨੂੰ ਮੈਂ ਸਹੀ ਗੱਲ ਦੱਸਾਂ, ਇਕੱਲੇ ਇੱਕ ਵਾਰੀ ਬਣ ਗਈ, ਬਣ ਗਈ।
ठीक है, चलो ओके डन। होगा हमसे प्यारा कौन तुमको तो है ए ਕੰਚਨ। ਇੱਥੇ ਵੀਡੀਓ ਬਣਾਉਣੀ ਆ ਮੈਂ ਅੱਜ, ਇੱਥੇ ਬਣਾਉ ਮੈਂ ਵੀਡੀਓ ਅੱਜ। ਏ ਕੰਚਨ, चल। अरे होगा हमसे प्यारा कौन, हमको तो तुमसे प्यार, ए कंचन, अरे ए कंचन, ਅਰੇ ਰਣ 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 ਰਣ। ਫਿਰ ਕੀ ਕਰਦੀ ਹੁੰਦੀ ਉਹ? ਇੱਥੇ ਵੀਡੀਓ ਬਣਾਉਣੀ ਹੈ, ਠੀਕ ਹੈ ਆਰਿਫ? ਇਹ ਕੀ ਕਰ ਰਹੇ ਹੋ ਤੁਸੀਂ? Why you do this? ਕਿਹਨੇ ਕਿਹਾ ਸੀ ਤੈਨੂੰ ਇਸ ਤਰ੍ਹਾਂ ਕਰਨ ਨੂੰ?
ਮੈਂ ਧੁੱਪੇ ਖੜਾ।
ਰਿੱਕੀ, ਮੈਂ ਕਿਹਾ why you do this? ਕਿਹਨੇ ਕਿਹਾ ਸੀ ਤੈਨੂੰ ਇਸ ਤਰ੍ਹਾਂ ਕਰਨ ਨੂੰ? ਏ ਕੰਚਨ, ਆਮਾ ਕੰਚਨ ਵਾਲੀ ਵੀਡੀਓ ਇੱਥੇ ਬਾਹਲੀ ਸੋਹਣੀ ਬਣੂ ਰਿੱਕੀ।
ਓ ਯਾਰ, ਤੈਨੂੰ ਮੈਂ ਕਿਹੜਾ ਕਹਿਤਾ ਵੀ ਬਾਹਰ ਬਣਾਵਾਂ, ਉੱਥੇ ਬਣਾਵਾਂਗੇ ਤਾਂ ਬਣਾਵਾਂਗੇ, ਇਹਦੇ ਚੱਪਲਾਂ ਪਾ ਕੇ ਆ ਜਾ।
ਠੀਕ ਹੈ, ਇੱਕ ਤਾਂ ਗੁੱਸੇ ਵਾਲਾ ਰਹਿੰਦੇ ਹੋ ਯਾਰ।
ਓਏ ਹੁਣ 20 ਵਾਰੀ ਤੈਨੂੰ ਸਮਝਾ ਚੁੱਕਿਆ।
ਜੇ ਗਰਮੀ ਇੰਨੀ ਹੈ ਤਾਂ ਇਹਦਾ ਮਤਲਬ ਇਹ ਥੋੜਾ ਰਿੱਕੀ ਤੇਰੇ ਤੇ ਵੀ ਇੰਨੀ ਗਰਮੀ ਹੋਣੀ ਚਾਹੀਦੀ ਆ। Why you do this?
ਦੀਦੀ, ਉਹ ਵਾਲੀ ਉਹ ਡੈਰੀ ਮੇਰੇ ਕਿੱਟ ਜੀ।
ਸਾਰਾ ਕੁਝ ਰੱਖ ਦੋ।
ਕਿੱਥੇ ਰੱਖੀ ਹੈ ਕਿੱਟ?
ਬਸ ਕਲੋਜ਼ ਕਰ ਦੋ ਉਹਨੂੰ, ਓਪਨ ਵਾਲੇ ਬੋਰਡ ਨੂੰ ਕਲੋਜ਼ ਕਰ।
ਕਿੱਟ ਕਿੱਥੇ ਰੱਖੀ ਹੈ?
ਪਿੱਛੇ ਰੱਖਤੀ ਕਿੱਟ ਤੇਰੀ, ਰੱਖਤੀ ਪਿੱਛੇ। ਲਓ ਬਈ, ਆਪਾਂ ਕੰਮ ਧੰਦੇ ਨਿਬੇੜ ਲਿਆ, ਠੀਕ ਆ। ਹੁਣ ਆਪਾਂ ਜਾਣਾ ਗਾ ਗੁਰਦੁਆਰਾ ਸਾਹਿਬ।
ਮੈਨੂੰ ਕਿੱਟ ਦੀ ਨਹੀਂ।
ਕਿੱਟ ਤੇਰੀ ਰੱਖ ਤਾਂ ਦਿੱਤੀ ਯਾਰ।
ਆ ਪਈ ਪਈ, ਮਿਲ ਗਈ, ਮਿਲ ਗਈ।
ਤੇ ਜੁਝਾਰ ਸਿੰਘ ਵੀ ਉੱਠ ਖੜਿਆ, ਬਟ ਨੀਂਦ 'ਚ ਨੇ ਸੌਣ। ਅੱਜ ਇਹ ਦੁਪਹਿਰੇ ਜਮਾ ਨਹੀਂ ਸੁੱਤਾ, ਬਹੁਤ ਰਿਹਾੜ ਕੀਤੀ ਐ ਇਹਨੇ ਅੱਜ। ਹੁਣ ਆਪਾਂ ਅੜੀਸਰ ਸਾਹਿਬ ਜਾਵਾਂਗੇ। ਪਹਿਲਾਂ ਆਪਾਂ ਚੁੰਨੀਆਂ ਡਾਈ ਕਰਨੀਆਂ ਦੇਣੀਆਂ ਨੇ, ਫਿਰ ਆਪਾਂ ਜਾਵਾਂਗੇ ਅੜੀਸਰ ਸਾਹਿਬ। ਕਾਫੀ ਦਿਨ ਹੋ ਗਏ, ਸਾਡੇ ਤੋਂ ਬਿਲਕੁਲ ਨਹੀਂ ਜਾਇਆ ਗਿਆ। ਬਸ ਕੰਮ ਦੇ ਰੁਝੇਵੇਂ ਹੀ ਇਦਾਂ ਦੇ ਨੇ, ਬਸ ਜਾਇਆ ਨਹੀਂ ਗਿਆ। ਤੇ ਹੁਣ ਜਾਵਾਂਗੇ ਆਪਾਂ। ਰਿੱਕੀ ਨੇ ਉੱਧਰ ਲੋਕ ਲਗਾਤਾ, ਠੀਕ ਆ, ਦੁਕਾਨ ਨੂੰ, ਤੇ ਫਿਰ ਆਪਾਂ ਜਾਵਾਂਗੇ ਅੜੀਸਰ ਸਾਹਿਬ।
500 ਚੱਕ
ਕੀ?
ਮੇਰੇ ਉਹ ਦਿਓ, ਮੈਂ 500।
ਨਾਲ ਕਿਵੇਂ ਕਰਦਾ ਸੀ? ਜੁਝਾਰ, ਜੁਝਾਰ, ਕੀ ਕਰਦੇ ਹੋ? ਖੇਡਦੇ ਹੋ? ਚਲੋ ਚਲੋ। ਏ ਏ ਏ ਏ ਫਸਮਾ ਮੈਚ।